ਦੋਸਤੋ, ਯੂੰ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਤਬੀਅਤ ਠੀਕ ਹੋ ਚੁੱਕੀ ਹੈ ਤੇ ਹੁਣ ਉਹ ਕੰਮਕਾਜ ਕਰਨੇ ਲੱਗ ਪਏ ਨੇ, ਲੇਕਿਨ ਸੋਸ਼ਲ ਮੀਡੀਆ ਤੇ ਉਹਨਾਂ ਦੀ ਬਿਮਾਰੀ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀ ਅਫਵਾਹਾਂ ਦਾ ਬਾਜ਼ਾਰ ਗਰਮ ਹੈ। ਸਭ ਤੋਂ ਪਹਿਲਾਂ ਤੁਸੀਂ ਸੁਣੋ ਉਹਨਾਂ ਦੇ ਕੈਬਨਿਟ ਕੁਲੀਗ ਹਰਪਾਲ ਚੀਮਾ ਦਾ ਬਿਆਨ, ਜਿਸ ਦੇ ਵਿੱਚ ਉਹ ਕਹਿ ਰਹੇ ਨੇ ਕਿ ਮੁੱਖ ਮੰਤਰੀ ਇਸ ਲਈ ਬਿਮਾਰ ਹੋ ਗਏ ਕਿਉਂਕਿ ਉਹਨਾਂ ਦਾ ਹੈਲੀਕਾਪਟਰ ਉਹਨਾਂ ਦੇ ਕੋਲ ਨਹੀਂ ਸੀ, ਉਹ ਗੱਡੀਆਂ 'ਚ ਘੁੰਮਦੇ ਰਹੇ, ਇਸ ਦੇ ਕਰਦਿਆਂ ਉਹਨਾਂ ਦੀ ਤਬੀਅਤ ਖਰਾਬ ਹੋ ਗਈ। ਚਰਨਜੀਤ ਚੰਨੀ ਹੋਰਾਂ ਦੀ ਗੱਲ, ਉਹ ਕਹਿ ਰਹੇ ਨੇ ਪਠਾਨ ਮਾਜਰਾ ਉਹਨਾਂ ਮੁੱਖ ਮੰਤਰੀ ਦੀ ਘਰਵਾਲੀ ਦੇ ਫੁੱਫੜ ਲੱਗਦੇ ਨੇ, ਤਾਂ ਕਿਉਂਕਿ ਉਹਨਾਂ ਦੇ ਖਿਲਾਫ ਮਾਮਲਾ ਦਰਜ ਹੋਇਆ ਤਾਂ ਫੁੱਫੜ ਨੂੰ ਲੈ ਕੇ ਭਗਵੰਤ ਮਾਨ ਹੋਰਾਂ ਦੀ ਧਰਮ ਪਤਨੀ ਉਹਨਾਂ ਤੇ ਨਾਰਾਜ਼ ਹੈ, ਇਹ ਕਹਿ ਰਹੇ ਨੇ ਚਰਨਜੀਤ ਸਿੰਘ ਚੰਨੀ। ਦੋਨੋਂ ਲੀਡਰਸ ਦੀ ਤੁਸੀਂ ਗੱਲਬਾਤ ਸੁਣੋ ਤੇ ਤੁਸੀਂ ਵੀ ਕਮੈਂਟ ਕਰਕੇ ਦੱਸੋ ਕਿਹੜਾ ਜਿਹਾ ਕਾਰਨ ਹੋ ਸਕਦਾ ਹੈ ਮੁੱਖ ਮੰਤਰੀ ਦੀ ਬਿਮਾਰੀ ਦਾ।
ਠੀਕ ਨੇਗੇ, ਬੜੇ ਅੱਛੇ ਤਰੀਕੇ ਨਾਲ ਉਹਨਾਂ ਨੇ ਸਾਨੂੰ ਸਾਰਾ ਕੁਝ ਦੱਸਿਆ ਕਿ ਕਾਫੀ ਦਿਨ ਕਿਉਂਕਿ ਲਗਾਤਾਰ ਚੌਪਰ ਜਦੋਂ ਉਹਨਾਂ ਨੇ ਖੜਾਤਾ ਸੀਗਾ, ਲਗਾਤਾਰ ਉਹ ਗੱਡੀ 'ਚ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਲਗਾਤਾਰ ਘੁੰਮਦੇ ਰਹੇ, ਦਿਨ ਰਾਤ ਚੌਵੀ ਘੰਟੇ ਗੱਡੀਆਂ ਚੱਲਦੀਆਂ ਰਹੀਆਂ। ਉਹ ਉਹ ਸਮਝ ਲਾ ਮੈਂ ਸਮਝਦਾ ਉਸ ਕਰਕੇ ਥੋੜਾ ਉਹ ਬਿਮਾਰ ਹੋ ਗਏ ਸੀਗੇ। ਪਰ
ਤਬੀਅਤ ਖਰਾਬ ਨਹੀਂ ਹੋਈ ਵੀ ਯਾਰ, ਉਹ ਵਿਆਹ ਵਿੱਚ ਵੀ ਜੇ ਫੁੱਫੜ ਨਾਰਾਜ਼ ਹੋ ਜਾਵੇ ਨਾ ਤਾਂ ਸਾਰਾ ਕੰਮ ਵਿਗੜ ਜਾਂਦਾ। ਉਹ ਪਠਾਨ ਮਾਜਰਾ ਇਹਦੀ ਘਰ ਵਾਲੀ ਦਾ ਫੁੱਫੜ ਲੱਗਦਾ, ਉਹ ਭੱਜਿਆ ਹੋਇਆ, ਸਾਰਾ ਕਲੇਸ਼ ਪਿਆ ਹੋਇਆ ਪੰਜਾਬ ਦੇ ਵਿੱਚ।